ਡਾਕਟਰ ਪ੍ਰਗਿਆ ਜੈਨ ਆਈਪੀਐਸ ਐਸਐਸਪੀ ਫਰੀਦਕੋਟ ਦੀ ਅਗਵਾਈ ਹੇਠ ਫਰੀਦਕੋਟ ਪੁਲਿਸ ਵੱਲੋਂ ਲਗਾਤਾਰ ਮਾੜੇ ਅਨਸਰਾਂ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਜਸਮੀਤ ਸਿੰਘ ਐਸਪੀ ਇਨਵੈਸਟੀਗੇਸ਼ਨ ਫਰੀਦਕੋਟ ਦੀ ਰਹਿਨੁਮਾਈ ਹੇਠ ਅਤੇ ਤਰਲੋਚਨ ਸਿੰਘ ਡੀਐਸਪੀ ਸਬ ਡਿਵੀਜ਼ਨ ਫਰੀਦਕੋਟ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਥਾਣਾ ਸਾਦਿਕ ਵੱਲੋਂ ਖੇਤਾਂ ਵਿੱਚ ਲੱਗੇ ਬਿਜਲੀ ਦੇ ਟਰਾਂਸਫਾਰਮਰ ਵਿਚਲਾ ਸਮਾਨ ਅਤੇ ਪਾਣੀ ਵਾਲੀਆਂ ਮੋਟਰਾਂ ਦੇ ਸਮਾਨ ਚੋਰੀ ਕਰਨ ਵਾਲੇ ਗਿਰੋਹ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ।
ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੀ ਰਹਿਨੁਮਾਈ ਹੇਠ ਮਾੜੇ ਅਨਸਰਾਂ ਖਿਲਾਫ ਅਸੀਂ ਲਗਾਤਾਰ ਕਾਰਵਾਈ ਕਰਦੇ ਆ ਰਹੇ ਹਾਂ। ਇੱਕ ਸਾਦਿਕ ਅ, ਥਾਣੇ ਵੱਲੋਂ ਇੱਕ ਮੁਕੱਦਮਾ ਨੰਬਰ ਪੰਜ ਡੇਟਡ ਅਠਾਰਾਂ ਇੱਕ ਪੱਚੀ ਨੂੰ ਰਜਿਸਟਰਡ ਕੀਤਾ ਗਿਆ ਸੀਗਾ, ਜਿਸ ਵਿੱਚ ਅਸੀਂ ਛੇ ਟਰਾਂਸਫਾਰਮਰ ਚੋਰ ਜਿਹੜਾ ਇੱਕ ਗਰੋਹ ਸੀਗਾ, ਇਹਨਾਂ ਨੂੰ ਅ, ਕਾਬੂ ਕੀਤਾ ਹੈ ਤੇ ਜਿਨ੍ਹਾਂ ਕੋਲੋਂ ਸਾਨੂੰ ਅ, ਅੱਸੀ ਕਿਲੋ ਤਾਂਬਾ, ਇੱਕ ਗੈਸ ਸਿਲੰਡਰ, ਇੱਕ ਸਪਰੇ ਪੰਪ ਤੇ ਇੱਕ ਇਹਨਾਂ ਕੋਲੋਂ ਗੱਡੀ ਮਿਲੀ ਹੈ। ਤੇ ਜਿਹੜੀ ਇਹ ਗੱਡੀ ਦੀ ਵਰਤੋਂ ਜਦੋਂ ਰਾਤ ਨੂੰ ਇਹ ਟਰਾਂਸਫਾਰਮਰ ਚੋਰੀ ਕਰਨ ਜਾਂਦੇ ਸੀ ਤਾਂ ਉਸ ਉਸ ਗੱਡੀ ਵਿੱਚ ਹੀ ਇਹ ਉਹ ਤਾਂਬਾ ਅ, ਖੋਲ ਕੇ ਵਿੱਚ ਲੈ ਕੇ ਆਉਂਦੇ ਸੀ। ਤੇ ਜਿਨ੍ਹਾਂ ਨੂੰ ਅਸੀਂ ਅ, ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ ਤੇ ਰਿਮਾਂਡ ਦਾ ਇਹਨਾਂ ਨੇ ਦੱਸਿਆ ਸੀ ਫਰੀਦਕੋਟ ਜ਼ਿਲ੍ਹੇ ਵਿੱਚ ਪਿੰਡ ਕੌਣੀ, ਦੀਪ ਸਿੰਘ ਵਾਲਾ, ਰੋ- ਅ, ਸੂਰੇ ਵਾਲਾ, ਸੈਦੋ, ਸਲਾਮਤਪੁਰਾ ਬਠਿੰਡਾ ਤੇ ਸੈਦੋਕੇ, ਇਹ ਅ, ਸਾਡੇ ਜ਼ਿਲ੍ਹੇ 'ਚ ਵੀ ਚੋਰੀਆਂ ਕਰਦੇ, ਦੂਜੇ ਜ਼ਿਲ੍ਹਿਆਂ ਵਿੱਚ ਵੀ ਇਹ ਅ, ਚੋਰੀਆਂ ਇਹਨਾਂ ਨੇ ਮੰਨੀਆਂ। ਤੇ ਹੁਣ ਤੱਕ ਇਹਨਾਂ ਸਾਡੇ ਕੋਲ ਇਹ ਮੰਨੇ ਨੇ ਵੀ ਅਸੀਂ ਪੰਜਾਹ ਤੋਂ ਸੱਠ ਜਿਹੜੇ ਅ, ਟਰਾਂਸਫਾਰਮਰ ਜਿਹੜੇ ਅ, ਉਤਾਰ ਕੇ ਤੇ ਉਹਨਾਂ ਚੋਂ ਤਾਂਬਾ ਚੋਰੀ ਕੀਤਾ ਹੈ। ਤੇ ਸਾਡੀ ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਅ, ਸਾਨੂੰ ਇਹ ਉਮੀਦ ਹੈ ਵੀ ਹੋਰ ਵੀ ਇਹਨਾਂ ਤੋਂ ਖੁਲਾਸਾ ਹੋਏਗਾ, ਕਿਉਂਕਿ ਇਹ ਅ, ਵੱਡਾ ਹੈ, ਕਾਫੀ ਵੱਡਾ ਗਰੋਹ ਹੈ। ਤੇ ਇਹਨਾਂ ਵਿੱਚ ਇੱਕ ਅ, ਚੋਰ ਬਸੰਤ ਸਿੰਘ ਹੈ, ਜਿਹਦੇ ਤੇ ਪਹਿਲਾਂ ਵੀ ਦੋ ਮੁਕੱਦਮੇ ਅ, ਚੋਰੀ ਦੇ ਦਰਜ ਨੇ।